ਸਾਬੋ ਤੋਂ ਬਾਅਦ ਹੁਣ ਪਟਿਆਲਾ ਵਿੱਚ ਵੀ ਜ਼ਿਮਨੀ ਚੋਣਾਂ ਲਈ ਆਮ ਆਦਮੀ ਪਾਰਟੀ ਵਿੱਚ ਬਾਗੀ ਸੁਰ ਵੇਖਣ ਨੂੰ ਮਿਲ ਰਹੇ ਨੇ। ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਜੀਤ ਸਿੰਘ ਅਦਾਲਤੀ ਵਾਲਾ ਦਾ ਪਾਰਟੀ ਵਿੱਚ ਵਿਰੋਧ ਸ਼ੁਰੂ ਹੋ ਚੁੱਕਾ ਹੈ। ਅਵਾਮ ਮੂਵਮੈਂਟ ਨਾਮ ਦੀ ਸੰਸਥਾ ਬਣਾ ਕੇ ਪਾਰਟੀ ਦੇ ਕਈ ਲੀਡਰਾਂ ਨੇ ਅਤੇ ਵਲੰਟੀਅਰ ਨੇ ਪਾਰਟੀ ਉਮੀਦਵਾਰ ਹਰਜੀਤ ਸਿੰਘ ਅਦਾਲਤੀ ਵਾਲਾ ਖਿਲਾਫ ਅਸਹਿਯੋਗ ਲਹਿਰ ਚਲਾਈ ਹੈ। ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਆਪਣੇ ਰਾਹ ਤੇ ਏਜੰਡੇ ਤੋਂ ਭਟਕ ਚੁੱਕੀ ਹੈ, ਇਸ ਕਰਕੇ ਸਵਰਾਜ ਦਾ ਨਾਅਰਾ ਸਿਰਫ ਕਾਗਜ਼ੀ ਵਾਅਦਾ ਹੀ ਬਣ ਕੇ ਰਹਿ ਚੁੱਕਾ ਹੈ। ਇਹਨਾਂ ਮੁਤਾਬਕ ਪਾਰਟੀ ਨੇ ਗਲਤ ਉਮੀਦਵਾਰ ਨੂੰ ਟਿਕਟ ਦਿੱਤੀ ਹੈ। ਹਰਜੀਤ ਸਿੰਘ ਅਦਾਲਤੀ ਵਾਲਾ ਮੁਤਾਬਕ ਉਹ ਇੱਕ ਸਮਾਜ ਸੇਵੀ ਨੇ ਅਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਕਈ ਸਾਲ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਰਹਿ ਚੁੱਕੇ ਨੇ। ਪਟਿਆਲਾ ਦੇ ਉਮੀਦਵਾਰ ਤੋਂ ਪਹਿਲਾਂ ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਲਕਾਰ ਸਿੱਧੂ ਦਾ ਪਾਰਟੀ ਵਿੱਚ ਵਿਰੋਧ ਹੋਇਆ ਸੀ, ਜਿਸ ਤੋਂ ਬਾਅਦ ਪਾਰਟੀ ਨੇ ਉਹਨਾਂ ਦਾ ਅਕਸ ਖਰਾਬ ਦੱਸਦਿਆਂ ਹੋਇਆਂ ਟਿਕਟ ਵਾਪਸ ਲੈ ਲਈ ਸੀ ਅਤੇ ਨਵੀਂ ਉਮੀਦਵਾਰ ਬਲਜਿੰਦਰ ਕੌਰ ਨੂੰ ਟਿਕਟ ਦੇ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਤਲਵੰਡੀ ਸਾਬੋ ਤੋਂ ਬਾਅਦ ਪਟਿਆਲਾ ਜ਼ਿਮਨੀ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ 'ਚ ਬਗਾਵਤ ਵੇਖਣ ਨੂੰ ਮਿਲ ਰਹੀ ਹੈ। ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਜੁੜੇ ਹੋਏ ਨੇ। ਭਗਵੰਤ ਮਾਨ ਜੀ, ਲਗਾਤਾਰ ਦੇਖਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਜ਼ਿਮਨੀ ਚੋਣਾਂ ਦੇ ਵਿੱਚ ਆਪਣੇ ਉਮੀਦਵਾਰਾਂ ਨੂੰ ਲੈ ਕੇ ਦੋ ਫਾੜ ਹੋ ਰਹੀ ਹੈ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਕੋਈ। ਅਸਲ ਦੇ ਵਿੱਚ ਜਿਹੜਾ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਸਾਡਾ ਤਰੀਕਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਅਪਣਾਇਆ ਗਿਆ ਹੈ ਕਿ ਜਿਸ ਤਰ੍ਹਾਂ ਅਪਲਾਈ ਕਰਦੇ ਨੇ ਪਹਿਲਾਂ ਜਿਹੜੇ ਉਮੀਦਵਾਰ, ਫਿਰ ਉਹਨਾਂ ਦਾ ਬੈਕਗ੍ਰਾਉਂਡ ਦੇਖਿਆ ਜਾਂਦਾ ਹੈ।
ਜੀ ਜੀ
ਸੋ ਐਡ ਹੌਕ ਕਮੇਟੀ ਜਿਹੜੀ ਅੱਠ ਮੈਂਬਰਾਂ ਦੀ ਪੰਜਾਬ ਦੀ, ਉਹਨੇ ਦੋਨੇ ਜਿਮਨੀ ਚੋਣਾਂ ਦੋਨੇ ਹਲਕਿਆਂ ਤੋਂ ਚਾਰ ਚਾਰ ਨਾਮ ਜਿਹੜੇ ਸ਼ਾਰਟ ਲਿਸਟ ਕਰਕੇ ਪੀਏਸੀ ਨੂੰ ਦਿੱਤੇ ਸੀ।
ਜੀ ਜੀ
ਸੋ ਇਹ ਇਹ ਕੰਮ ਹੈਗਾ ਪੀਏਸੀ ਦਾ, ਪੋਲੀਟੀਕਲ ਅਫੇਅਰ ਕਮੇਟੀ ਦਾ, ਕਿ ਉਹ ਕਿਹਨਾਂ ਨੂੰ ਸਿਲੈਕਟ ਕਰਦੀ ਹੈ। ਸੋ ਉਹਨਾਂ ਨੇ ਪਹਿਲਾਂ ਬਲਕਾਰ ਸਿੱਧੂ ਨੂੰ ਸਿਲੈਕਟ ਕੀਤਾ ਸੀ ਤੇ ਬਾਅਦ ਚ ਉਹਨਾਂ ਨੂੰ ਕੋਈ ਲੱਗਿਆ ਕਿ ਨਹੀਂ ਆਪਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਇਹ ਇਹ ਟੋਟਲੀ ਪੀਏਸੀ ਦੇ ਫੈਸਲੇ ਨੇ। ਸੋ ਏਦਾਂ ਦੀ ਕੋਈ ਐਸੀ ਗੱਲ ਨਹੀਂ ਕਿ ਦੋ ਫਾੜ ਵਾਲੀ ਗੱਲ ਨਹੀਂ। ਔਰ
ਪਰ ਅਦਾਲਤੀ ਵਾਲਾ ਦੇ ਖਿਲਾਫ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇੱਕ ਪੂਰਾ ਮੂਵਮੈਂਟ ਚਲਾਇਆ ਹੈ ਤਾਂ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਪਟਿਆਲਾ ਸ਼ਹਿਰੀ ਤੋਂ ਨੇ, ਉਹਨਾਂ ਦੇ ਖਿਲਾਫ ਪ੍ਰਚਾਰ ਕੀਤਾ ਜਾ ਸਕੇ। ਇੱਕ ਮੂਵਮੈਂਟ ਚਲਾਇਆ ਗਿਆ ਹੈ।
ਨਹੀਂ, ਦੇਖੋ, ਜੇ ਇਸ ਤਰ੍ਹਾਂ ਦਾ ਕੋਈ ਆਮ ਆਦਮੀ ਪਾਰਟੀ ਦੇ ਵਰਕਰ ਕਰਨਗੇ ਤਾਂ ਉਹਨਾਂ ਅਨੁਸ਼ਾਸਨਿਕ ਜਿਹੜੀ ਕਮੇਟੀ ਆ ਉਹ ਐਕਸ਼ਨ ਲਊਗੀ।
ਉਹ ਤਾਂ ਐਕਸ਼ਨ ਲੈਣਗੇ ਭਗਵੰਤ ਮਾਨ ਜੀ, ਉਹ ਤਾਂ ਐਕਸ਼ਨ ਲੈਣਗੇ, ਪਰ ਪਾਰਟੀ ਦੇ ਵਿੱਚ ਇਕਜੁੱਟਤਾ ਹੀ ਨਹੀਂ ਹੈ ਤੇ ਪਾਰਟੀ ਕਿਸ ਤਰ੍ਹਾਂ ਅੱਗੇ ਵਧ ਸਕੇਗੀ?
ਪਰ ਨਹੀਂ, ਕੋਈ ਗੱਲ ਨਹੀਂ ਜੀ, ਇਨਰ ਪਾਰਟੀ ਡੈਮੋਕ੍ਰੇਸੀ ਹੈ, ਹਰ ਹਰ ਇੱਕ ਪਾਰਟੀ ਜਿੱਦਾਂ ਹੁੰਦਾ, ਟਿਕਟਾਂ ਲੈਣ ਵੇਲੇ ਵੀ ਹੁੰਦਾ।